ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਡੇ ਕੋਲ ਵੀ ਹੈਗਾ ਖਾਲੀ ਪਲਾਟ? ਇਸ ਤਰ੍ਹਾਂ ਕਰੋ ਇਸਤੇਮਾਲ, ਮਿਲਣਗੇ ਫਾਇਦੇ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਨੇ ਜੀ? ਆਪਾਂ ਆਏ ਹੋਏ ਹਾਂ ਆਪਣੇ ਪਿੰਡ ਮਲੋਟ ਅਤੇ ਇਹ ਹੈਗੀ ਆ ਸਾਡੇ ਘਰ ਦੀ ਛੋਟੀ ਜਿਹੀ ਖੇਤੀਬਾੜੀ। ਘਰ ਦੇ ਨਾਲ ਹੀ ਬਿਲਕੁਲ ਛੋਟਾ ਜਿਹਾ ਪਲਾਟ ਸੀ, ਉਹਦੇ ਵਿੱਚ ਕਰਦੇ ਹਾਂ ਅਸੀਂ ਖੇਤੀ। ਆਜੋ ਤੁਹਾਨੂੰ ਦਿਖਾਉਂਦੇ ਹਾਂ ਇਕੱਲੀ ਇਕੱਲੀ ਚੀਜ਼ ਕਿ ਅਸੀਂ ਇੱਥੇ ਕੀ ਕੀ ਲਗਾਇਆ ਹੋਇਆ। ਇਹ ਹੈਗੇ ਮੂੰਗਰੇ, ਬੜੇ ਹੀ ਟੇਸਟੀ ਬਣਦੇ ਆ। ਦੱਸਿਓ ਕਮੈਂਟਾਂ ਵਿੱਚ ਕਿਹਨੂੰ ਕਿਹਨੂੰ ਵਧੀਆ ਲੱਗਦੇ ਆ ਮੂੰਗਰੇ। ਆਹ ਦੇਖੋ, ਇੱਦਾਂ ਲੰਬੇ ਲੰਬੇ ਮੂੰਗਰੇ ਉੱਗਦੇ ਆ। ਆਪਾਂ ਤੋੜੇ ਵੀ ਆ ਕੁਛ ਕੁ ਨਾਲ ਲੁਧਿਆਣੇ ਲੈ ਕੇ ਜਾਣ ਨੂੰ। ਦਿਖਾਉਂਗੀ ਮੈਂ ਤੁਹਾਨੂੰ ਐਂਡ ਵਿੱਚ ਅਸੀਂ ਕੀ ਕੀ ਤੋੜਿਆ ਆਪਣੀ ਖੇਤੀਬਾੜੀ ਚੋਂ ਇੱਥੋਂ। ਅਤੇ ਬੜੇ ਹੀ ਟੇਸਟੀ ਜ਼ਿਆਦਾ ਬਣਦੇ ਆ, ਚਟਨੀ ਵੀ ਬਣਦੀ ਹੈ ਇਹਨਾਂ ਦੀ, ਥੋੜ੍ਹਾ ਜਿਹਾ ਪਿਆਜ਼ ਪਾ ਕੇ ਅਗਰ ਤੁਸੀਂ ਚਟਨੀ ਬਣਾਉਣਾ ਚਾਹੁੰਦੇ ਹੋ ਤਾਂ ਚਟਨੀ ਵੀ ਬਣ ਜਾਂਦੀ ਹੈ। ਮੂੰਗਰਿਆਂ ਦੇ ਬਿਲਕੁਲ ਬੈਕ ਸਾਈਡ ਇੱਧਰ ਲੱਗਿਆ ਹੋਇਆ ਸਹਿਜਨ ਦਾ ਪੇੜ। ਜਾਣਦੇ ਹੋਣੇ ਤੁਸੀਂ ਸਹਿਜਨ ਕੀ ਹੁੰਦਾ ਆ। ਬਹੁਤ ਹੀ ਵਧੀਆ ਫਲੀਆਂ ਲੱਗਦੀਆਂ ਇਹਨਾਂ ਨੂੰ। ਇਹਦੇ ਪੱਤੇ ਵੀ ਯੂਜ਼ ਹੁੰਦੇ ਆ ਅਤੇ ਸਹਿਜਨ ਦੀ ਫਲੀ ਵੀ ਯੂਜ਼ ਹੁੰਦੀ ਆ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਤੋੜੀਆਂ ਨੇ ਥੋੜ੍ਹੀਆਂ ਜਿਹੀਆਂ। ਇੱਥੇ ਨਿੰਮ ਲੱਗੀ ਹੈ, ਇੱਕ ਨਿੰਮ ਇੱਧਰ ਲੱਗੀ ਹੋਈ ਹੈ, ਨਾਲ ਥੋੜ੍ਹੇ ਬਹੁਤੇ ਪੇੜ ਪੌਦੇ ਲੱਗੇ ਆ ਫਲਾਵਰਸ ਵਾਲੇ ਨੇ। ਯੈਲੋ ਫਲਾਵਰ ਲੱਗਦੇ ਆ ਗਰਮੀਆਂ ਦੇ ਵਿੱਚ, ਬੜਾ ਹੀ ਸੋਹਣਾ ਲੱਗਦਾ ਇਹ ਫਲਾਵਰ। ਨਾਲ ਹੀ ਇੱਥੇ ਆਪਣੇ ਕੋਲ ਅਨਾਜਬੋ ਲੱਗਿਆ ਅਤੇ ਅਨਾਜਬੋ ਦੀ ਵੀ ਚਟਨੀ ਬਣਦੀ ਹੈ, ਇਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ। ਪੱਤੇ ਵੀ ਖਾ ਲੈਂਦੇ ਲੋਕ ਇਹਦੇ। ਇਹ ਸਰਦੀ ਕਰਕੇ ਸੁੱਕ ਗਿਆ, ਗਰਮੀਆਂ ਦੇ ਵਿੱਚ ਆਪੇ ਇਹਦੇ ਜਿਹੜੇ ਆ ਬੀਜ ਝੜ ਝੜ ਕੇ ਕਿੰਨੇ ਹੀ ਪੌ ਪੇੜ ਪੌਦੇ ਉੱਗ ਜਾਂਦੇ ਆ ਨੀਚੇ। ਇਹਦੇ ਨਾਲ ਬਹੁਤ ਪੌਦੇ ਹੋਰ ਉੱਗ ਜਾਂਦੇ ਆ ਅਨਾਜ ਪੌਦੇ। ਮੂੰਗਰਿਆਂ ਦੇ ਨਾਲ ਜਸਟ ਹੀ ਇੱਥੇ ਲੱਗੀ ਪਾਲਕ। ਇੰਨੀ ਪਾਲਕ ਆਪਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਵੱਢੀ ਹੈ ਅਤੇ ਸਾਰੀ ਪਾਲਕ ਹੀ ਲੱਗੀ ਸੀ ਇੱਥੇ। ਅਤੇ ਪਾਲਕ ਪਾਲਕ ਦੇ ਜਸਟ ਨਾਲ ਹੀ ਆਪਾਂ ਸਾਰਾ ਲਸਣ ਲਗਾਇਆ। ਦੋ ਕਿਆਰੀਆਂ ਦੇ ਵਿੱਚ ਲਸਣ ਲਗਾਇਆ ਹੋਇਆ ਆ, ਕਾਫੀ ਵੱਡਾ ਵੱਡਾ ਹੋ ਗਿਆ ਦੇਖੋ। ਅਤੇ ਇਸ ਕਿਆਰੀ ਵਿੱਚ ਲੱਗੇ ਹੋਏ ਆ ਪਪੀਤੇ, ਬਿਲਕੁਲ ਛੋਟੇ ਛੋਟੇ ਸੀ ਜਦੋਂ ਮੈਂ ਲਾਸਟ ਟਾਈਮ ਆਈ ਸੀ ਅਤੇ ਹੁਣ ਇਹ ਕਾਫੀ ਵੱਡੇ ਹੋ ਚੁੱਕੇ ਆ। ਲਸਣ ਦੇ ਜਸਟ ਨਾਲ ਹੀ ਦੋ ਕਿਆਰੀਆਂ ਨੇ ਧਨੀਏ ਦੀਆਂ, ਦੇਸੀ ਧਨੀਆ ਇੰਨਾ ਟੇਸਟੀ ਲੱਗਦਾ ਇਹ, ਇੰਨੀ ਮਹਿਕ ਵਾਲਾ ਹੈ, ਸਬਜ਼ੀ ਨੂੰ ਇੰਨਾ ਵਧੀਆ ਬਣਾ ਦਿੰਦਾ, ਟੇਸਟ ਹੀ ਚੇਂਜ ਹੋ ਜਾਂਦਾ ਸਬਜ਼ੀ ਦਾ। ਇੱਥੋਂ ਕੱਟ ਕੇ ਆਪਾਂ ਕਰ ਲਿਆ ਹੋਇਆ ਪੈਕ, ਪਾਪਾ ਨੇ ਕੱਟ ਕੇ ਲਿਫਾਫੇ 'ਚ ਪੈਕ ਕਰਕੇ ਰੱਖਤਾ ਕਿ ਲੈ ਜਿਓ ਨਾਲ। ਨਾਲ ਹੀ ਇੱਥੇ ਸੋਇਆ ਦੇ ਪੇੜ ਨੇ। ਸੋਇਆ ਵੀ ਸਬਜ਼ੀ ਮੇਥੇ ਦੀ ਸਬਜ਼ੀ ਵਾਂਗੂ ਹੀ ਬਣਦਾ ਹੈ ਬਿਲਕੁਲ, ਪਤਾ ਹੀ ਹੋਣਾ ਤੁਹਾਨੂੰ। ਸੋਇਆ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਇਹਦੀ ਵੀ। ਆਹ ਦੋ ਤਿੰਨ ਪੇੜ ਵੱਡੇ ਵੱਡੇ ਜਿਹੜੇ ਬੀਜ ਵਾਸਤੇ ਛੱਡਤੇ ਹੋਏ ਆ।
ਆਹ ਦੇਖੋ ਸੋਇਆ ਦਾ ਬੀਜ। ਜਦੋਂ ਇਹ ਬੀਜ ਪੱਕ ਜਾਊਗਾ ਨਾ ਤਾਂ ਬੜਾ ਹੀ ਸੋਹਣਾ ਯੈਲੋ ਫਲਾਵਰ ਖਿੜੂਗਾ, ਬੜਾ ਹੀ ਸੋਹਣਾ ਲੱਗਦਾ ਇਹ। ਮੈਂ ਇੱਕ ਲਾਈਵ ਦੇ ਵਿੱਚ ਸਾਰਿਆਂ ਨੂੰ ਨੇਪਾਲੀ ਸਾਗ ਦਿਖਾਇਆ ਸੀ, ਉਦੋਂ ਮੈਂ ਵੀਡੀਓ ਨਹੀਂ ਪਾ ਪਾਈ ਸੀ। ਇਹ ਉਹੀ ਨੇਪਾਲੀ ਸਾਗ ਹੈ। ਦੇਖੋ ਇਹਨਾਂ ਦੇ ਹੁਣ ਬੀਜ ਤਿਆਰ ਹੋਣੇ ਸ਼ੁਰੂ ਹੋ ਗਏ, ਯੈਲੋ ਯੈਲੋ ਫਲਾਵਰ ਲੱਗ ਗਏ ਇਹਨਾਂ ਦੇ ਉੱਤੇ, ਬੀਜ ਲੱਗ ਜਾਣਗੇ ਫਿਰ। ਜਿਹੜੇ ਫਲੀਆਂ ਬਣਨਗੀਆਂ, ਫਲੀਆਂ ਦੇ ਨਾਲ ਬੀਜ ਬੀਜ ਬਣ ਜਾਣਗੇ ਫਿਰ। ਆਹ ਦੇਖੋ ਇਹ ਛੋਟੀਆਂ ਛੋਟੀਆਂ ਨਾਲ ਫਲੀਆਂ ਨੇ। ਇੱਧਰ ਲੱਗਿਆ ਐਲੋਵੇਰਾ, ਦੇਖੋ ਕਿੰਨਾ ਸੋਹਣਾ ਲੱਗਦਾ ਐਲੋਵੇਰਾ। ਅੱਠ ਦਸ ਪੇੜ ਲੱਗੇ ਹੋਏ ਆ ਐਲੋਵੇਰਾ ਦੇ। ਗਰਮੀਆਂ ਦੇ ਵਿੱਚ ਤਾਂ ਇਹ ਮੁਰਝਾ ਗਿਆ ਸੀਗਾ, ਹੁਣ ਬਹੁਤ ਸੋਹਣਾ ਹੋਇਆ ਪਿਆ ਸਰਦੀਆਂ ਦੇ ਵਿੱਚ। ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਹੋਈ ਸੀ ਨਾ, ਤਾਂ ਇਹ ਵੀ ਮੈਂ ਇੱਕ ਲਾਈਵ ਦੇ ਵਿੱਚ ਦਿਖਾਏ ਹੋਏ ਆ। ਇਹ ਸੀ ਆਪਣੀ ਸਾਰੀ ਰੋ ਜਿਹੜੀ ਹੈ ਨੇਪਾਲੀ ਸਾਗ ਦੀ। ਤੇ ਤੇ ਇਸ ਸਾਗ ਦੇ ਪਿੱਛੇ ਜਸਟ ਨਾਲ ਹੀ ਆਪਣੇ ਸੇਮ ਫਲੀ ਲੱਗੀ ਹੋਈ ਆ। ਦੇਖੋ ਇਹ ਹੁੰਦਾ ਆ ਸੇਮ ਫਲੀ ਦਾ ਫਲਾਵਰ। ਹਜੇ ਛੋਟੀ ਛੋਟੀ ਹੈ ਇਹ, ਪੱਕ ਕੇ ਜਦੋਂ ਵੱਡੀ ਹੋ ਜਾਂਦੀ ਹੈ ਬਹੁਤ ਵੱਡੇ ਵੱਡੇ ਬਣ ਜਾਂਦੀ ਹੈ ਇਹ। ਇਹ ਸਾਰੀ ਸੇਮ ਫਲੀ ਲੱਗੀ ਹੈ। ਇਹ ਜਿਹੜੀ ਕਿਆਰੀ ਖਾਲੀ ਪਈ ਹੈ, ਇੱਥੇ ਲੱਗੀ ਹੋਈ ਸੀ ਗੋਭੀ। ਗੋਭੀ ਦਾ ਹੁਣ ਹੋ ਗਿਆ ਇੱਧਰ ਸੀਜ਼ਨ ਖਤਮ ਅਤੇ ਦੁਬਾਰਾ ਬੀਜਤੀ ਆਪਾਂ। ਪਿਛਲੀ ਗੋਭੀ ਮਤਲਬ ਵੱਢ ਲਈ ਆ ਅਤੇ ਦੁਬਾਰਾ ਬੀਜੀ ਹੈ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ ਮੈਂ। ਇੱਥੇ ਲਗਾਇਆ ਹੋਇਆ ਆਪਾਂ ਥੋੜ੍ਹਾ ਜਿਹਾ ਪਿਆਜ਼, ਇੱਕ ਕਿਆਰੀ ਹੀ ਬੀਜੀ ਹੈ ਪਿਆਜ਼ ਦੀ। ਆਹ ਦੇਖੋ ਇੱਥੇ ਵੀ ਸੋਇਆ ਲੱਗਿਆ ਹੋਇਆ। ਇਹਦੀ ਤਾਂ ਮਹਿਕ ਹੀ ਇੰਨੀ ਸੋਹਣੀ ਹੁੰਦੀ ਹੈ, ਇੰਨੀ ਸੋਹਣੀ ਹੁੰਦੀ ਹੈ ਅਤੇ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹ ਆਪੇ ਜਿੱਥੇ ਜਿੱਥੇ ਬੀਜ ਗਿਰ ਜਾਂਦੇ ਉੱਥੇ ਉੱਥੇ ਉੱਗ ਜਾਂਦਾ ਆ। ਇਹ ਵੀ ਆਪਾਂ ਤੋੜ ਲਿਆ ਹੋਇਆ ਲੁਧਿਆਣੇ ਲੈ ਕੇ ਜਾਣ ਵਾਸਤੇ। ਇੱਧਰ ਜਸਟ ਨਾਲ ਹੀ ਦੋ ਪੇੜ ਲੱਗੇ ਹੋਏ ਆ ਬੈਂਗਣ ਦੇ। ਬੈਂਗਣ ਦੇ ਪੇੜਾਂ ਦੇ ਨਾਲ ਹੀ ਥੋੜ੍ਹਾ ਜਿਹਾ ਪੁਦੀਨਾ ਲਗਾਇਆ ਆਪਾਂ। ਇਹ ਹੁਣੀ ਥੋੜ੍ਹੇ ਦਿਨ ਪਹਿਲਾਂ ਹੀ ਲਗਾਇਆ ਸੀ ਇਹ ਆਪਾਂ। ਇੱਧਰ ਲਗਾਈ ਆਪਾਂ ਗੋਭੀ, ਗੋਭੀ ਦੇ ਪੇੜ ਲਗਾਏ ਆ, ਆਹ ਜਿਹੜੇ ਛੋਟੇ ਛੋਟੇ ਤੁਹਾਨੂੰ ਦਿਸ ਰਹੇ ਆ। ਆਹ ਸਾਰੀ ਲਗਾਈ ਹੈ ਗੋਭੀ ਪੂਰੀ ਰੋਅ ਦੇ ਵਿੱਚ ਦੁਬਾਰਾ ਤੋਂ। ਇੱਧਰ ਵੀ ਥੋੜ੍ਹੀ ਜਿਹੀ ਪਾਲਕ ਲੱਗੀ ਹੋਈ ਸੀ। ਆਹ ਤੋਰੀਆਂ ਸੀ, ਤੋਰੀਆਂ ਤਾਂ ਇੰਨੀ ਵਧੀਆ ਨਹੀਂ ਹੋਈਆਂ ਹੈਗੀਆਂ, ਕੁਛ ਕੁ ਦੇਰ ਹੀ ਹੋਈਆਂ ਬਸ, ਫਿਰ ਉਸ ਤੋਂ ਬਾਅਦ ਬੇਕਾਰ ਜਿਹੀਆਂ ਹੋ ਗਈਆਂ। ਇੱਕ ਛੋਟੀ ਜਿਹੀ ਲੱਗੀ ਹੋਈ ਹੈ ਦੇਖੋ ਤੋਰੀ, ਇੱਦਾਂ ਸੜ ਜਾਂਦੀਆਂ ਸੀ ਇਹ, ਪਤਾ ਨਹੀਂ ਮੌਸਮ ਕਰਕੇ ਨਹੀਂ ਹੋਈਆਂ ਹੈਗੀਆਂ। ਇੱਥੇ ਲੱਗੀਆਂ ਹੋਈਆਂ ਨੇ ਮੂਲੀਆਂ, ਇਹ ਸਾਰੀਆਂ ਮੂਲੀਆਂ ਲੱਗੀਆਂ ਸੀਗੀਆਂ ਇੱਥੇ, ਪੱਕ ਗਈਆਂ ਹੁਣ ਤਾਂ ਵੈਸੇ, ਅਤੇ ਕਾਫੀ ਮੂਲੀਆਂ ਸੀਗੀਆਂ। ਇੱਧਰ ਵੀ ਸਾਰੀਆਂ ਵੱਟਾਂ ਦੇ ਉੱਤੇ ਮੂਲੀਆਂ ਸੀਗੀਆਂ।
ਇੱਧਰਲੇ ਪਾਸੇ ਆਪਣੇ ਕੋਲ ਇੱਕ ਅਮਰੂਦ ਦਾ ਪੇੜ ਲੱਗਿਆ ਹੋਇਆ। ਇਹਦੇ ਛੋਟੇ ਛੋਟੇ ਅਮਰੂਦ ਨਾ ਬੜੇ ਵਧੀਆ ਲੱਗਦੇ ਆ, ਮਿੱਠੇ ਨੇ, ਇੰਨੇ ਮਿੱਠੇ ਨੇ। ਅਸੀਂ ਤਿੰਨ ਚਾਰ ਤਾਂ ਤੋੜ ਕੇ ਖਾ ਚੁੱਕੇ ਹਾਂ ਅਤੇ ਆਹ ਇੱਕ ਰਹਿੰਦਾ। ਲਵਦੀਪ ਕਹਿੰਦਾ ਸੀ ਮੈਨੂੰ ਤੋੜ ਕੇ ਦਿਓ, ਮੈਂ ਕਿਹਾ ਰੁਕ ਜਾ ਅਜੇ, ਪਹਿਲਾਂ ਬਾਅਦ 'ਚ ਤੋੜ ਕੇ ਦਊਂਗੀ, ਪਹਿਲਾਂ ਆਪਾਂ ਦਿਖਾ ਦਈਏ ਸਾਰਿਆਂ ਨੂੰ ਵੀਡੀਓ ਬਣਾ ਕੇ। ਆਹ ਦੇਖੋ, ਇੱਧਰ ਵੀ ਲੱਗੇ ਹੋਏ ਆ। ਜੇ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਇਹ ਹੈਗੀ ਆਪਣੀ ਛੋਟੀ ਜਿਹੀ ਬਗੀਚੀ, ਬਹੁਤ ਹੀ ਪਿਆਰੀ ਪਿਆਰੀ ਬਗੀਚੀ। ਤੁਹਾਨੂੰ ਸਾਡੀ ਛੋਟੀ ਜਿਹੀ ਪਿਆਰੀ ਪਿਆਰੀ ਬਗੀਚੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਗੇਂਦਾ ਲੱਗਿਆ ਹੋਇਆ। ਗੇਂਦਾ ਜ਼ਰੂਰ ਲਗਾਓ, ਜਦੋਂ ਵੀ ਤੁਸੀਂ ਗਾਰਡਨਿੰਗ ਕਰਦੇ ਹੋ ਤਾਂ ਗੇਂਦਾ ਜ਼ਰੂਰ ਲਗਾਓ। ਇਹ ਤੁਹਾਨੂੰ ਜਿਹੜੇ ਪੇੜ ਪੌਦੇ ਆ ਨਾ ਤੁਹਾਡੇ, ਇਹਨਾਂ ਦੀ ਸੁਰੱਖਿਆ ਵਾਸਤੇ ਹੀ ਹੁੰਦਾ ਆ। ਜਿਹੜੇ ਇਨਸੈਕਟਸ ਹੁੰਦੇ ਆ ਹੁੰਦੇ ਆ ਪੇੜ ਪੌਦਿਆਂ ਨੂੰ ਖਰਾਬ ਕਰਨ ਵਾਲੇ, ਉਹ ਉਹਨਾਂ ਉਹ ਇਹਨਾਂ ਵੱਲ ਅਟਰੈਕਟ ਹੋ ਜਾਂਦੇ ਆ ਅਤੇ ਖਤਮ ਹੋ ਜਾਂਦੇ ਇਹਦੀ ਖੁਸ਼ਬੂ ਨਾਲ ਹੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਅਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਆਪਣੀ ਬਗੀਚੀ ਵਿੱਚੋਂ ਕੀ ਕੀ ਤੋੜਿਆ ਨਾਲ ਲੈ ਕੇ ਜਾਣ ਵਾਸਤੇ। ਆਹ ਦੇਖੋ ਜੀ, ਆਪਾਂ ਲਿਆ ਨੇਪਾਲੀ ਸਰ੍ਹੋਂ, ਪਾਲਕ, ਸੋਇਆ, ਇਹ ਮੂੰਗਰੇ ਅਤੇ ਸੇਮ ਫਲੀ, ਮੂਲੀਆਂ। ਜ਼ਿਆਦਾ ਨਹੀਂ ਮਿਲੀ, ਫਿਰ ਮੈਨੂੰ ਭਾਰ ਚੱਕਣਾ ਔਖਾ ਹੋ ਜਾਣਾ, ਤਾਂ ਕਰਕੇ ਮੈਂ ਜ਼ਿਆਦਾ ਨਹੀਂ ਕਿ ਆਪਾਂ ਪੰਗਾ। ਥੋੜ੍ਹਾ ਜਿਹਾ ਧਨੀਆ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ ਨੂੰ ਪੂਰਾ ਦੇਖਣ ਵਾਸਤੇ, ਧੰਨਵਾਦ ਤੁਹਾਡਾ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you so much. ਪਿੰਡਾਂ ਦਾ ਮਾਹੌਲ ਕਿੰਨਾ ਵਧੀਆ ਲੱਗਦਾ ਹੈ ਨਾ, ਚਿੜੀਆਂ ਦੀ ਚੀਂ ਚੀਂ। ਚਲੋ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। Then thank you so much.